ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਮੈਂ ਪੋਪੀ ਪੈਟਲ ਬੁਟੀਕ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਕੁਝ ਰੈਡੀ ਕੀਤੇ ਸੂਟ, ਉਹ ਤੁਹਾਨੂੰ ਦਿਖਾ ਰਹੀ ਹਾਂ। ਦੇਖੋ, ਪਹਿਲਾ ਸੂਟ ਪਹਿਲਾ ਸੂਟ ਖਾਦੀ 'ਚ। ਇਹ ਅਸੀਂ Hand work ਦਾ ਤਿਆਰ ਕੀਤਾ। ਇਹ ਅਸੀਂ ਐਂਕਰ ਦੀ ਗੁੱਟੀ ਨਾਲ ਬਾਕਸ ਬਣਾ ਕੇ ਤੇ ਵਿੱਚ Hand work ਕੀਤਾ ਹੈ, ਬੇਬੀ ਪਿੰਕ ਤੇ ਰੈੱਡ ਕਲਰ। ਆ ਦੇਖੋ, ਆ ਇਹਦਾ ਗਲਾ, ਬਹੁਤ ਸੋਹਣਾ ਗਲਾ ਬਣਿਆ ਤੇ ਆ ਇਹਦੀ ਬਾਜੂ ਹੈ। ਬਾਜੂ ਦੇਖੋ, ਬਾਜੂ ਥੋੜੀ ਜਿਹੀ ਹੈਵੀ ਆ। ਇਹ ਹੈਗਾ ਜੀ ਖਾਦੀ ਚ, ਇਹਦਾ ਪ੍ਰਾਈਸ ਹੈ ਜੀ ਸਾਢੇ ਬਾਰਾਂ ਸੌ ਰੁਪਏ। ਹੁਣ ਤੁਹਾਨੂੰ ਮੈਂ ਦੂਜਾ ਸੂਟ ਗ੍ਰੇ ਕਲਰ, ਇਹ ਹੈਗਾ ਜੀ ਮਸ਼ੀਨੀ ਵਰਕ। ਦੇਖੋ, ਆ ਜੀ ਮਸ਼ੀਨੀ ਵਰਕ ਹੈ, ਆ ਜੀ ਘੇਰਾ। ਤੇ ਦੇਖੋ, ਆ ਦੇਖੋ, ਆ ਬਾਜੂ ਆ, ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਇਹ ਹੈਗਾ ਜੀ ਬਰਬਰੀ ਤੇ ਕਾਟਨ, ਬਰਬਰੀ ਕਾਟਨ। ਇਹਦਾ ਵੀ ਪ੍ਰਾਈਸ ਬਾਰਾਂ ਸੌ ਰੁਪਿਆ, ਵਿਦ ਵਰਕ, ਵਿਦ ਕੱਪੜਾ। ਆ ਦੂਜਾ ਸੂਟ ਹੈ ਜੀ ਬਲੈਕ, ਬਲੈਕ ਕਲਰ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਰੈਡੀ ਕੀਤਾ ਜੀ। ਆ ਦੇਖੋ ਜੀ, ਆ ਅਸੀਂ ਘੇਰੇ ਤੇ ਵੇਲ ਤੇ ਆ ਇਹਦੀ ਬਾਜੂ ਹੈ ਜੀ। ਪਹੁੰਚਾ ਰੈਡੀ ਨਹੀਂ ਕੀਤਾ, ਜੇ ਕਿਸੇ ਭੈਣ ਨੇ ਪਹੁੰਚਾ ਵੀ ਕਰਵਾਉਣਾ ਹੋਵੇ ਉਹ ਵੀ ਕਰ ਦਿੰਦੇ। ਇਹ ਵੀ ਬਰਬਰੀ ਕਾਟਨ ਤੇ ਆ। ਕੱਪੜਾ ਅਸੀਂ ਵਾਸ਼ ਕਰਕੇ ਫਿਰ ਵਰਕ ਕੀਤਾ ਹੋਇਆ, ਕੱਪੜੇ ਦੀ ਪੂਰੀ ਗਾਰੰਟੀ ਹੈ, ਖਰਾਬ ਨਹੀਂ ਹੁੰਦਾ, ਰੰਗ ਨਹੀਂ ਖਰਾਬ ਹੁੰਦਾ, ਸੁੰਗੜਦਾ ਨਹੀਂ। ਤੇ ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰੁਪਇਆ। ਜੇ ਕਿਸੇ ਭੈਣ ਨੇ ਇਹ ਇਹ ਹੋਰ ਵੀ ਕਲਰ ਦੇ ਵਿੱਚ ਕਰਵਾਉਣਾ ਹੋਵੇ, ਉਹ ਵੀ ਅਸੀਂ ਰੈਡੀ ਕਰ ਸਕਦੇ। ਤੇ ਆਹ ਸੂਟ, ਇੱਕ ਸੂਟ ਕੀਤਾ ਜੀ ਅਸੀਂ ਪਸ਼ਮੀਨੇ, ਕਿਉਂਕਿ ਹੁਣ ਸਰਦੀਆਂ ਦਾ ਸੀਜ਼ਨ ਆ ਗਿਆ, ਹੁਣ ਪਸ਼ਮੀਨੇ ਦੇ ਕਰਦੇ ਆ। ਆ ਇੱਕੋ ਸੂਟ ਹਜੇ ਕੀਤਾ ਪਸ਼ਮੀਨੇ ਤੇ ਰੈਡੀ। ਆ ਦੇਖੋ, ਆ ਜੀ ਗਾਜਰੀ ਕਲਰ ਨਾਲ ਕੀਤਾ। ਆ ਵੇਖੋ ਫਲਾਵਰ, ਆ ਗਾਜਰੀ, ਆ ਘੇਰਾ ਆ ਗਿਆ, ਗਾਜਰੀ ਕਲਰ ਨਾਲ ਕੀਤਾ ਹੈਗਾ, ਬਹੁਤ ਹੀ ਸੋਹਣਾ ਵਰਕ। ਆ ਹੈਗਾ ਜੀ ਬਾਜੂ, ਆ ਦੇਖੋ। ਇਹ ਹੈਗਾ ਜੀ ਪਸ਼ਮੀਨਾ, ਇੱਕ ਆਉਂਦੇ ਆ ਬਰਬਰੀ ਪਸ਼ਮੀਨਾ, ਇਹ ਕੱਲਾ ਪਸ਼ਮੀਨਾ ਹੈਗਾ। ਇਹਦਾ ਰੇਟ ਵੀ ਸਾਢੇ ਬਾਰਾਂ ਸੌ ਰੁਪਈਆ, ਵਿਦ ਵਰਕ, ਵਿਦ ਵਿਦ ਕੱਪੜਾ, ਠੀਕ ਹੈ। ਜੇ ਕਿਸੇ ਭੈਣ ਨੇ ਬਰਬਰੀ ਕਾਟਨ ਤੇ ਬਰਬਰੀ ਸਿਲਕ ਤੇ ਕਰਵਾਉਣਾ ਹੋਵੇ, ਉਹ ਵੀ ਅਸੀਂ ਕਰਦੇ ਹਾਂ। ਉਹ ਵੀ ਕੱਪੜਾ ਸਟੱਫ ਲਿਆਂਦਾ ਹੈ, ਇਹਨੂੰ ਅਸੀਂ ਨਾ ਵਾਸ਼ ਕਰਕੇ ਫਿਰ ਕੀਤਾ ਹੋਇਆ ਤਿਆਰ, ਕੱਪੜੇ ਦੀ ਪੂਰੀ ਗਾਰੰਟੀ ਆ। ਜੇ ਤੁਸੀਂ ਕਰਨਾ ਹੋਵੇ, ਮੈਂ ਸਕਰੀਨ ਤੇ ਦਿੱਤਾ ਹੋਇਆ ਨੰਬਰ, ਤੁਸੀਂ ਕਾਲ ਵੀ ਕਰ ਸਕਦੇ ਹੋ, ਤੁਸੀਂ ਮੈਸੇਜ ਵੀ ਕਰ ਸਕਦੇ ਹੋ। ਤੇ ਜੇ ਕਿਸੇ ਭੈਣ ਨੇ ਕੋਈ ਦੋ ਤਿੰਨ ਸੂਟ ਇਕੱਠੇ ਵੀ ਲੈਣੇ ਹੋਣ, ਉਹਨੂੰ ਅਸੀਂ ਰੇਟ ਘੱਟ ਵੱਧ ਵੀ ਕਰ ਸਕਦੇ ਹਾਂ, ਘੱਟ ਵੱਧ ਵੀ ਕਰ ਸਕਦੇ, ਉਹ ਵੀ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਆ। ਕਿਉਂਕਿ ਹੁਣ ਆਹ ਤਾਂ ਹੈਗਾ ਪਸ਼ਮੀਨੇ ਦਾ, ਉਹ ਬਰਬਰੀ ਵਾਲੇ ਆ, ਉਹ ਅਸੀਂ ਹੁਣ ਘੱਟ ਰੇਟ 'ਚ ਵੀ ਦੇ ਸਕਦੇ ਹਾਂ ਅਸੀਂ, ਕਿਉਂਕਿ ਹੁਣ ਸਰਦੀ ਆ ਗਈ ਹੈ। ਆ ਦੇਖੋ, ਆ ਸਾਰੀ ਘੇਰੇ ਤੇ ਵੇਲ ਹੈ। ਜੇ ਹੈਂਡ ਵਰਕ ਕਿਸੇ ਭੈਣ ਨੇ ਗਲੇ ਤੇ ਵੀ ਕਰਵਾਉਣਾ ਹੋਵੇ ਤੇ ਜਾਂ ਇਕੱਲੇ ਬਾਜੂ ਤੇ ਉਹਨੇ ਵੀ ਕਰਵਾਉਣਾ ਹੋਵੇ, ਉਹ ਵੀ ਅਸੀਂ ਕਰ ਸਕਦੇ ਹਾਂ। ਜੇ ਦੁਪੱਟੇ ਤੇ ਕਰਵਾਉਣਾ ਹੋਵੇ, ਉਹ ਵੀ ਦੁਪੱਟੇ ਤੇ ਕਰ ਸਕਦੇ ਹੈਗੇ ਹਾਂ। ਉਹ ਵੀ ਜੇ ਕਰਵਾਉਣਾ ਹੋਵੇ ਹੈਂਡ ਵਰਕ, ਮਸ਼ੀਨੀ ਵਰਕ, ਜੋ ਵੀ ਦੁਪੱਟੇ ਤੇ ਕਰਾਉਣਾ ਹੋਵੇ, ਹੁਣ ਭੈਣਾਂ ਨੇ ਸ਼ਾਲ ਤੇ ਵੀ ਕਰਵਾਉਣਾ ਹੋਵੇ, ਸ਼ਾਲਾਂ ਤੇ ਵੀ ਭੈਣਾਂ ਕਰਵਾਏ ਦਿੰਦੇ ਆ, ਉਹ ਵੀ ਅਸੀਂ ਕਰ ਸਕਦੇ, ਸ਼ਾਲਾਂ ਤੇ ਵੀ ਕਰ ਸਕਦੇ ਹਾਂ। ਸਾਨੂੰ ਤੁਸੀਂ ਨਾ ਕਾਲ ਕਰੋ ਜਾਂ ਮੈਸੇਜ ਕਰੋ, ਅਸੀਂ ਉਹ ਵੀ ਕਰ ਸਕਦੇ ਹਾਂ। ਬਹੁਤ ਹੀ ਘੱਟ ਰੇਟਾਂ 'ਚ ਕਰਕੇ ਦਿੰਦੇ ਹਾਂ, ਠੀਕ ਹੈ ਨਾ। ਤੇ ਜੇ ਕਿਸੇ ਵੀ ਭੈਣ ਨੇ ਮੈਸੇਜ ਕਰੋ, ਚਾਰ ਸੂਟ ਇਕੱਠੇ ਵੀ ਲੈਣੇ ਹੈ ਨਾ, ਬਹੁਤ ਘੱਟ। ਪਲੇਨ ਸੂਟ ਵੀ ਹੈਗੇ ਆ, ਜੇ ਆਪਾਂ ਪਲੇਨ ਸੂਟ ਵੀ ਤੁਸੀਂ ਲੈਣੇ ਹੋਣ ਨਾ ਬਰਬਰੀ ਕਾਟਨ ਦੇ, ਬਰਬਰੀ ਪਸ਼ਮੀਨੇ ਦੇ, ਤੇ ਉਹ ਵੀ ਆਪਾਂ ਬਹੁਤ ਹੀ ਘੱਟ ਰੇਟਾਂ 'ਚ ਦੇਵਾਂਗੇ। ਸਾਰੀਆਂ ਭੈਣਾਂ ਨੂੰ ਧੰਨਵਾਦ, ਸਪੋਰਟ ਕਰੋ, ਧੰਨਵਾਦ।